ਚਾਰਾਂ ਦਿਸ਼ਾਵਾਂ ਦੇ ਕਰਦੇ ਜਾਂਦੇ ਆ ਤੇ ਇੱਕ ਥਾਂ ਤੇ ਕਿਤੇ ਤੁਰੇ ਜਾਂਦੇ ਤੇ ਨਦੀ ਆ ਜਾਂਦੀ। ਨਦੀ ਵਿੱਚ ਲੋਕ ਇਸ਼ਨਾਨ ਕਰੀ ਜਾਂਦੇ ਆ, ਨਾਲੇ ਪੂਰਬ ਵਾਲੇ ਪਾਸੇ ਪਾਣੀ ਦੇਣ ਲੱਗ ਰਹੇ। ਤੇ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਵੀ ਇਹ ਕੀ ਹੋ ਰਿਹਾ। ਤੇ ਨਾਲ ਭਾਈ ਮਰਦਾਨਾ ਸੀਗੇ, ਮਰਦਾਨਾ ਆਖਿਆ, ਆਪਾਂ ਵੀ ਦੇਖੀਏ ਕੀ ਹੋਈ ਜਾਂਦਾ। ਤੇ ਗੁਰੂ ਨਾਨਕ ਦੇਵ ਜੀ ਉੱਥੇ ਖੜ੍ਹ ਗਏ, ਉਹ ਵੀ ਨਦੀ ਦੇ ਵਿੱਚ ਲਾਹ ਕੇ ਕੱਪੜੇ ਤੇ ਉਹ ਆਪਦੇ ਪੱਛਮ ਵੱਲ ਪਾਣੀ ਦੇਣ ਲੱਗ ਪਏ। ਜਿੰਨੀ ਸੰਗਤ ਉੱਥੇ ਸੀਗੀ, ਸਾਰੇ ਆਖੋ, ਉਹ ਸਾਧ ਕੀ ਕਰੀ ਜਾਂਦਾ, ਉਹ ਸਾਧ ਕੀ ਕਰੀ ਜਾਂਦਾ, ਪੱਛਮ ਨੂੰ ਪਾਣੀ ਦੇ ਜਾਂਦਾ। ਉਹ ਸਾਰੇ ਆਏ, ਬਾਬਾ ਜੀ, ਇਹ ਕੀ ਕਰੀ ਜਾਂਦੇ ਆ? ਤੇ ਉਹ ਕਹਿੰਦੇ, ਭਾਈ ਅਖੇ ਤੁਸੀਂ ਕੀ ਕਰਦੇ ਆ? ਅਸੀਂ ਤਾਂ ਅਖੇ ਸੂਰਜ ਨੂੰ ਪਾਣੀ ਦਿੰਦੇ ਆ। ਤੇ ਬਾਬਾ ਜੀ ਕਹਿੰਦੇ, ਭਾਈ ਮੈਂ ਤਾਂ ਆਪਦੇ ਖੇਤਾਂ ਨੂੰ ਪਾਣੀ ਦੇ ਰਿਹਾ। ਤੇ ਸੰਗਤ ਕਹਿੰਦੀ ਵੀ ਖੇਤਾਂ ਨੂੰ ਪਾਣੀ ਤੁਹਾਡੇ ਕਿਵੇਂ ਪਹੁੰਚ, ਕਿੱਥੇ ਜਾ ਤੁਹਾਡੇ ਖੇਤ ਆ? ਕਹਿੰਦੇ ਹੋਣੇ ਆ 100 ਕੁ ਕੋਹ ਤੇ, ਕਿ ਅੱਗੇ ਕੋਹ ਚੱਲਦੇ, ਮੀਲ ਮੂਲ ਤਾਂ ਹੁੰਦੇ ਸੀ, ਕਿਲੋਮੀਟਰ। ਤੇ ਕਹਿੰਦੇ ਕਿ ਉੱਥੇ ਤੁਹਾਡੇ ਖੇਤਾਂ ਨੂੰ ਪਾਣੀ ਕਿਵੇਂ ਪਹੁੰਚ ਜੂਗਾ? ਸੰਗਤ ਕਹਿੰਦੀ। ਤੇ ਉਹ ਕਹਿੰਦੇ ਜੇ ਸੂਰਜ ਤਾਂ ਲੱਖਾਂ ਕਰੋੜਾਂ ਦੂਰ ਆ, ਜੇ ਤੁਸੀਂ ਸੂਰਜ ਨੂੰ ਪਾਣੀ ਪਹੁੰਚਾ ਸਕਦੇ ਆ ਤੇ ਮੇਰਾ ਖੇਤ 100 ਕੋਹ ਤੇ ਮੇਰੇ ਖੇਤ ਨੂੰ ਪਾਣੀ ਪਹੁੰਚ ਸਕਦਾ। ਤੇ ਸਾਰੀ ਸੰਗਤ ਉਹਨਾਂ ਦੇ ਪੈਰੀਂ ਪੈ ਗਈ, ਉਹਨਾਂ ਨੂੰ ਆਪਦੀ ਅਗਿਆਨਤਾ ਦਾ ਜਿਹੜਾ ਅਹਿਸਾਸ ਹੋ ਗਿਆ। ਇਸੇ ਤਰ੍ਹਾਂ ਚਾਰੇ ਦਿਸ਼ਾਵਾਂ ਤੇ ਜਾ ਕੇ ਉਹਨਾਂ ਨੇ ਸਾਰੇ ਜਾ ਕੇ ਲੁਕਾਈ ਦਾ ਭਲਾ ਕੀਤਾ।